ਵਾਹਿਗੁਰੂ ਜੀ ਕਾ ਅਸੀਂ ਅੱਜ ਖੜੇ ਹਾਂ ਫਤਿਹਗੜ੍ਹ ਚੂੜੀਆਂ ਬਟਾਲਾ ਰੋਡ ਤੇ ਘਣੀਏ ਕੇ ਬਾਂਗਰ, ਜਿੱਥੇ khalsa aid ਦਾ ਵੇਅਰ ਹਾਊਸ ਬਣਿਆ ਸੀ। ਇਹ ਵੇਅਰ ਹਾਊਸ ਬਣਨ ਦਾ ਕਾਰਨ ਜੋ Punjab ਵਿੱਚ ਪਿਛਲੇ ਦਿਨੀ ਹੜ੍ਹ ਆਏ ਸੀ, ਇੱਥੇ ਜਿਹੜਾ ਅਸੀਂ ਜਿਹੜਾ ਡੰਪ ਕੀਤਾ ਸੀ ਸਾਰਾ ਸਮਾਨ, ਇੱਥੋਂ ਸੰਗਤਾਂ ਲੈ ਕੇ ਉਹਨਾਂ ਏਰੀਆ 'ਚ ਜਾਂਦੀਆਂ ਨੇ। ਡੇਰਾ ਬਾਬਾ ਨਾਨਕ ਤੇ gurdaspur ਏਰੀਏ, ਰਮਦਾਸ, ਅਜਨਾਲੇ ਤੱਕ ਟੀਮਾਂ ਲੈ ਕੇ ਸਮਾਨ ਜਾਂਦੀਆਂ ਨੇ। ਅੱਜ ਜਿਹੜੀਆਂ ਸੇਵਾਵਾਂ ਤੇਈਵੇਂ ਦਿਨ ਦੇ ਵਿੱਚ ਜਿਹੜੀਆਂ ਸੰਗਤਾਂ ਲੈ ਕੇ ਪਹੁੰਚ ਰਹੀਆਂ ਨੇ, ਸਾਡੇ ਨਾਲ ਅੱਜ ਪਾਉਂਟਾ ਸਾਹਿਬ ਤੋਂ ਟੀਮ ਦੂਜੀ ਵਾਰ ਇੱਥੇ ਸੇਵਾ ਕਰਨ ਪਹੁੰਚੀ ਆ। ਇੱਕ ਐ- ਪਹਿਲਾਂ ਸੁੱਕੀ ਰਸਦ ਲੈ ਕੇ ਆਏ ਸੀ, ਅੱਜ ਇੱਕ ਟਿੱਪਰ ਜਿਹੜਾ ਵਾ ਉਹ ਵੱਡਾ ਟਰੱਕ ਅਚਾਰ ਦਾ ਲੈ ਕੇ ਆਏ ਨੇ। ਇਹ gurdaspur ਦੀ ਜਿਹੜੀ ਵਲੰਟੀਅਰ ਸਾਡੇ ਨਾਲ ਇੱਥੇ ਜੁੜੇ ਨੇ, ਉਹਨਾਂ ਨੇ ਟਰਾਲੀਆਂ ਲੋਡ ਕਰਕੇ ਹੁਣ ਰੈਡੀ ਆ ਫੀਲਡ ਵਿੱਚ ਜਾਣ ਵਾਸਤੇ। ਦੋ ਦੋ ਟੀਮਾਂ, ਤਿੰਨ ਤਿੰਨ ਟੀਮਾਂ ਦੇ ਵਿੱਚ ਕੰਮ ਕਰਕੇ ਇਹ ਦੂਜੀਆਂ amritsar ਤੇ gurdaspur ਜ਼ਿਲ੍ਹੇ ਨੂੰ ਕਵਰ ਕਰ ਰਹੀਆਂ ਨੇ। ਰਾਸ਼ਨ ਪਾਣੀ ਦੇ ਨਾਲ ਪਸ਼ੂਆਂ ਦਾ ਚਾਰਾ, ਜਿਹੜੀਆਂ ਛੇ ਐਂਬੂਲੈਂਸਾਂ ਇਸ ਏਰੀਏ 'ਚ ਚੱਲ ਰਹੀਆਂ ਨੇ, ਉਹ ਸਾਡੀ ਸੇਵਾਵਾਂ ਚੱਲਦੀ ਰਹੀ ਹੈ। ਪਸ਼ੂਆਂ ਦੇ ਜਿਹੜੇ ਮੈਡੀਕਲ ਕੈਂਪ ਆ, ਉਹ ਵੀ ਚੱਲ ਰਹੇ ਨੇ। ਅਸੀਂ ਧੰਨਵਾਦ ਕਰਦੇ ਹਾਂ ਗੁਲਸ਼ਨ ਕੁਮਾਰ ਚੈਰੀਟੇਬਲ ਟਰਸਟ ਦਾ, ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਕੀਤਾ ਵਾ ਇਹਨਾਂ ਹੜ੍ਹਾਂ ਦੇ ਵਿੱਚ। ਸਭ ਤੋਂ ਪਹਿਲਾਂ ਇਹਨਾਂ ਨੇ ਦੋ ਐਂਬੂਲੈਂਸਾਂ ਸਾਨੂੰ ਭੇਜੀਆਂ ਸੀ, ਜਿਨ੍ਹਾਂ ਦੀਆਂ ਸੇਵਾਵਾਂ ਅਜੇ ਵੀ ਉਸ ਏਰੀਏ ਵਿੱਚ ਜਰਾ- ਜਾਰੀ ਨੇ, ਤੇ ਅੱਜ ਇਹਨਾਂ ਵੱਲੋਂ ਸਾਨੂੰ ਦੋ ਵੱਡੇ ਟਰੱਕ ਜਿਹੜੇ ਆ ਉਹ ਅਚਾਰ ਦੇ ਭੇਜੇ ਗਏ ਆ। ਇਹਨਾਂ ਲੋਕਾਂ, ਇਹਨਾਂ ਪਰਿਵਾਰਾਂ ਦੀ ਮਦਦ ਵਾਸਤੇ ਉਹਨਾਂ ਨੇ ਬੇਨਤੀ ਕੀਤੀ ਸੀ ਵੀ ਸਾਨੂੰ ਦੱਸੋ ਗਰਾਊਂਡ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਆ, ਤੇ ਅਸੀਂ ਉਹੋ ਹੀ ਸੇਵਾਵਾਂ ਅੱਗੇ ਲੈ ਕੇ ਆਵਾਂਗੇ। ਇਸ ਤੋਂ ਇਲਾਵਾ ਇਹ ਤੇ ਸਾਡੀ ਪਹਿਲੇ ਫੇਸ ਦੀ ਸੇਵਾ ਸੀ, ਰੈਸਕਿਊ ਕਰਨਾ, ਰਾਸ਼ਨ ਕਿੱਟਾਂ ਦੇਣੀਆਂ। ਹੁਣ ਅੱਗੇ ਜਿਹੜਾ ਸੈਕੰਡ ਫੇਸ ਦੇ ਵਿੱਚ ਆ, ਬੰਨ੍ਹ ਬੰਨਣੇ, ਜ਼ਮੀਨਾਂ ਪੱਧਰੀਆਂ ਕਰਨੀਆਂ, ਇਸ ਤੋਂ ਇਲਾਵਾ ਹੋਰ ਜਿਹੜੇ ਕੰਮ ਆ, ਉਹਦੇ ਵਾਸਤੇ ਸਾਡੇ ਕੋਲੋਂ ਜਿਹੜੀਆਂ ਫੋਗਲੈਨ ਮਸ਼ੀਨ ਆ ਉਹ ਵੀ ਪਹੁੰਚ ਚੁੱਕੀ ਆ, ਤੇ ਥੋੜ੍ਹੇ ਸਮੇਂ ਤੱਕ ਹੀ ਅਸੀਂ ਜਿਹੜੀਆਂ ਬੰਨ੍ਹ ਦੀਆਂ ਸੇਵਾਵਾਂ ਵੀ ਸ਼ੁਰੂ ਹੋ ਜਾਣੀਆਂ ਨੇ। ਜੇਸੀਬੀਆਂ ਜਿਹੜੀਆਂ ਵਾ ਉਹ ਵੀ ਪਿੱਛੇ ਆ ਰਹੀਆਂ ਨੇ, ਉਹਨਾਂ ਨਾਲ ਵੀ ਅਸੀਂ ਬੰਨ੍ਹ 'ਤੇ ਜਿਹੜੀ ਸੇਵਾਵਾਂ ਸ਼ੁਰੂ ਕਰ ਰਹੀਆਂ ਵਾ। ਪਾਉਂਟਾ ਸਾਹਿਬ ਦੀ ਟੀਮ ਵੱਲੋਂ ਜਿਹੜਾ ਇੱਕ ਅਚਾਰ ਦਾ ਟਰੱਕ ਲੈ ਕੇ ਉਹ ਵੀ ਸੰਗਤ ਇੱਥੇ ਪਹੁੰਚੀ ਆ। ਪਾਉਂਟਾ ਸਾਹਿਬ ਦੀ ਅਸੀਂ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸੰਗਤ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਗੇ ਵੀ ਜਿਹੜੀਆਂ ਰਾਸ਼ਨ ਦੀਆਂ ਕਿੱਟਾਂ ਲੈ ਕੇ ਤੇ ਸੇਵਾਦਾਰ ਇੱਥੇ ਰਹਿ ਕੇ ਸੇਵਾ ਕਰਕੇ ਗਏ ਸੀ, ਤੇ ਅੱਜ ਇਹਨਾਂ ਦੁਬਾਰਾ ਸੇਵਾਦਾਰ ਇੱਥੇ ਪਹੁੰਚੇ ਆ ਇਸ ਸੇਵਾਵਾਂ ਕਰਨ ਵਾਸਤੇ। ਇਹਨਾਂ ਦਾ, ਸੰਗਤ ਦਾ ਤੇ ਅਸੀਂ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਹੜਾ ਇਹਨਾਂ ਅੱਜ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਪਰਿਵਾਰਾਂ ਦੇ ਨਾਲ, ਇਹਨਾਂ ਜ਼ਿਲ੍ਹਿਆਂ ਦੇ ਨਾਲ ਖੜੇ ਨੇ। ਅਸੀਂ ਸਮੂਹ Punjab ਨੂੰ, ਸਮੂਹ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਵੀ ਆਓ ਰਲ ਮਿਲ ਕੇ ਆਪਾਂ ਹੰਭਲਾ ਮਾਰੀਏ। ਅਜੇ ਕੰਮ ਜਿਹੜੇ ਆ ਗਰਾਊਂਡ ਤੇ ਸ਼ੁਰੂ ਹੋਏ ਨੇ, ਕਿਉਂਕਿ ਬਿਮਾਰੀਆਂ ਬਹੁਤ ਵੱਧ ਰਹੀਆਂ ਨੇ। ਜਿਹੜੀਆਂ ਸਾਡੀਆਂ ਮੈਡੀਕਲ ਟੀਮਾਂ ਜਾਂਦੀਆਂ ਨੇ, ਉਹ ਸ਼ਾਮਾਂ ਨੂੰ ਜੋ ਰਿਪੋਰਟ ਦਿੰਦੀਆਂ ਨੇ, ਡੇਂਗੂ ਦੀਆਂ ਬਿਮਾਰੀਆਂ, ਮੱਛਰਾਂ ਦੀਆਂ ਬਿਮਾਰੀਆਂ ਜਿਹੜੀਆਂ ਰੋਜ਼ ਇੱਕ ਦਿਨ ਰੋਜ਼ ਅਸੀਂ ਇੱਕ ਦੇ ਰੋਜ਼ ਦਾ ਰੋਜ਼ ਇੱਕ ਨਵਾਂ ਪ੍ਰੋਜੈਕਟ ਜਿਹੜਾ ਇਹਦੇ ਵਿੱਚ ਐਡ ਕਰਦੇ ਹਾਂ। ਰਾਤੀ ਸਾਡੀਆਂ ਫੋਗਿੰਗ ਮਸ਼ੀਨਾਂ ਨਾਲ ਚਾਰ ਪਿੰਡਾਂ ਦੇ ਵਿੱਚ ਫੋਗਿੰਗ ਦਾ ਕੰਮ ਸ਼ੁਰੂ ਕੀਤਾ ਸੀ। ਅੱਜ ਅਸੀਂ ਉਹਨੂੰ ਵਧਾ ਕੇ ਪੂਰਾ ਜ਼ਿਲ੍ਹਾ ਕਵਰ ਕਰਾਂਗੇ। ਇੱਕ ਜ਼ਿਲ੍ਹਾ ਇੱਕ ਦਿਨ ਕਰਾਂਗੇ, ਅਗਲੇ ਦਿਨ ਦੂਜੇ ਜ਼ਿਲ੍ਹੇ 'ਚ ਕਵਰ ਕਰਾਂਗੇ, ਤਾਂ ਕਿ ਆਉਣ ਵਾਲੀਆਂ ਬਿਮਾਰੀਆਂ ਜਿਹੜੀਆਂ ਵਾ ਉਹਨਾਂ ਦਾ ਬਚਾਅ ਹੋ ਸਕੇ। ਆਪਾਂ ਸਮੇਂ ਤੋਂ ਪਹਿਲਾਂ ਹੀ ਆਪਣਾ ਜਿਹੜਾ ਕੰਮ ਆ ਉਹ ਸ਼ੁਰੂ ਕਰ ਸਕਦੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਸਮੂਹ ਵਾਸੀਆਂ ਦਾ ਜਿਹੜਾ ਇਹਦੇ ਵਿੱਚ ਸਹਿਯੋਗ ਕਰ ਰਹੇ ਨੇ ਹਰ ਕੰਮ ਦੇ ਵਿੱਚ, ਡੀਜ਼ਲ 'ਚ, ਮਾਇਆ 'ਚ, ਅਚਾਰ ਦੇ ਵਿੱਚ ਜਾਂ ਰਾਸ਼ਨ ਕਿੱਟਾਂ ਦੇ ਵਿੱਚ। ਸੇਵਾਦਾਰ ਦਿਨ ਰਾਤ ਲੱਗੇ ਨੇ। ਅਸੀਂ ਸੇਵਾਦਾਰ ਵਲੰਟੀਅਰ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਜੋ ਸੇਵਾ ਸੰਗਤ ਨੇ ਇਕੱਠੀ ਕੀਤੀ ਆ ਉਹ ਲੋੜਵੰਦ ਪਰਿਵਾਰਾਂ ਤੱਕ ਪਹੁੰਚ ਸਕਦੀ ਹੈ। ਤੇ ਸੋ ਇਹਦੇ ਵਿੱਚ ਜਿਹੜੇ ਵਲੰਟੀਅਰ ਸੇਵਾ ਕਰ ਰਹੇ ਨੇ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ, ਜਿਹੜੇ ਆਪਣਾ ਘਰਾਂ ਦੇ ਕੰਮਾਂ ਨੂੰ ਸੰਕੋਚ ਕੇ ਸਾਡੇ ਨਾਲ ਪਿਛਲੇ ਤੇਈਆਂ ਦਿਨਾਂ ਤੇਈ ਦਿਨ ਤੋਂ ਲਗਾਤਾਰ ਸੇਵਾਵਾਂ ਵਿੱਚ ਇਸ ਇਲਾਕੇ ਦੇ ਵਿੱਚ ਲੱਗੇ ਨੇ। ਜਿਹੜੇ ਵਲੰਟੀਅਰ ਉਧਰ ਕਪੂਰਥਲੇ ਸ਼ਹਿਰ ਦੇ ਵਿੱਚ ਲੱਗੇ ਆ, ਉਹ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਤੇ ਗਿਆਰਾਂ ਤਰੀਕ ਨੂੰ ਹੜ੍ਹ ਆਏ ਸੀ ਤੇ ਅੱਜ ਸਤਾਰਾਂ ਤਰੀਕ ਹੋ ਗਈ ਆ, ਉੱਥੇ ਵੀ ਜਿਹੜੇ ਵਲੰਟੀਅਰ ਸਾਡੇ ਉਹਨਾਂ ਸੇਵਾਵਾਂ ਵਿੱਚ ਲੱਗੇ ਨੇ। ਅਸੀਂ ਹਰ ਜਗ੍ਹਾ ਤੇ ਜਿੱਥੇ ਜਿੱਥੇ ਵੀ khalsa aid ਦੇ ਵਲੰਟੀਅਰ ਲੱਗੇ ਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਇਸ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਪਰਿਵਾਰਾਂ ਦੇ ਨਾਲ ਖੜ੍ਹੇ ਆ, khalsa aid ਦੇ ਨਾਲ ਖੜ੍ਹੇ ਆ। ਇਹਨਾਂ ਦੇ ਜ਼ਰੀਏ ਹੀ ਅਸੀਂ ਜਿਹੜੀ ਉਹ ਰਸਦ ਪਾਣੀ ਆ ਉਹ ਅਸੀਂ ਪਰਿਵਾਰਾਂ ਤੱਕ ਪਹੁੰਚਾ ਸਕਦੇ ਹਾਂ। ਇੱਕ ਵਲੰਟੀਅਰ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਮੈਡੀਕਲ ਟੀਮਾਂ ਦਾ ਧੰਨਵਾਦ ਕਰਦੇ ਹਾਂ ਜਿਹੜੀਆਂ ਦਿਨ ਰਾਤ ਉਹਨਾਂ ਇਲਾਕਿਆਂ ਵਿੱਚ ਜਾ ਕੇ ਸੇਵਾ ਕਰਦੀ ਆ ਜਿੱਥੇ ਬਿਲਕੁਲ ਹੀ ਉਹਨਾਂ ਦੇ ਦੱਸਣ ਮੁਤਾਬਕ ਹੁਣ ਪਾਣੀ ਇੰਨਾ ਗੰਦਾ ਹੋ ਗਿਆ, ਸਮੈਲ ਆਉਂਦੀ ਆ, ਉੱਥੇ ਖਲੋਣਾ ਮੁਸ਼ਕਲ ਹੋ ਜਾਂਦਾ ਵਾ, ਬਿਮਾਰੀਆਂ ਦਾ ਵਾਧਾ ਦਿਨੋਂ ਦਿਨ ਹੋ ਰਿਹਾ ਵਾ। ਕੇਸ ਉੱਥੋਂ ਇੱਦਾਂ ਦੇ ਸਾਡੇ ਕੋਲੋਂ ਆ ਰਹੇ ਆ ਜਿਨ੍ਹਾਂ ਨੂੰ ਬਿਮਾਰੀਆਂ ਇਸ ਹੜ੍ਹਾਂ ਨੇ ਹੜ੍ਹਾਂ ਦੇ ਕਾਰਨ ਹੀ ਸ਼ੁਰੂ ਹੋਈਆਂ ਨੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਮੈਡੀਕਲ ਟੀਮ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੀਆਂ ਨਿਰੰਤਰ ਸੇਵਾਵਾਂ ਸਾਡੇ ਵੱਲੋਂ ਫੀਲਡ ਵਿੱਚ ਜਾਰੀ ਨੇ। ਟੀਮਾਂ ਹੁਣ ਬਿਲਕੁਲ ਤਿਆਰ ਨੇ ਫੀਲਡ ਵਿੱਚ ਜਾਣ ਵਾਸਤੇ, ਟਰਾਲੀਆਂ ਟਰੈਕਟਰਾਂ ਤੇ ਰਸਤਾਂ ਲੱਦੀਆਂ ਨੇ। khalsa aid ਦੇ ਵਲੰਟੀਅਰ ਬਿਲਕੁਲ ਤਿਆਰ ਬਰ ਤਿਆਰ ਬੈਠੇ ਨੇ ਉਹਨਾਂ ਥਾਵਾਂ ਤੇ ਸੇਵਾ ਕਰਨ ਵਾਸਤੇ। ਇਹ ਟੀਮਾਂ ਰੋਜ਼ ਆਇਡੈਂਟੀਫਾਈ ਕਰਕੇ ਕਿਹੜੇ ਪਿੰਡਾਂ ਵਿੱਚ ਸਵੇਰੇ ਜਾਣਾ ਵਾ, ਤਿੰਨ ਤੋਂ ਚਾਰ ਪਿੰਡ ਜਿਹੜੇ ਰੋਜ਼ ਇਹ ਟੀਮਾਂ ਕਵਰ ਕਰਦੀਆਂ ਨੇ ਤੇ ਇਹਨਾਂ ਪਿੰਡਾਂ ਦੇ ਵਿੱਚ ਜਿਹੜੀਆਂ ਸੇਵਾਵਾਂ ਉਹ ਟੀਮ ਬੜੇ ਤਰੀਕੇ ਦੇ ਨਾਲ ਜਿਹੜੀਆਂ ਸੇਵਾਵਾਂ ਵੰਡੀਆਂ ਜਾਂਦੀਆਂ ਨੇ। ਟੀਮਾਂ ਵੱਡੀਆਂ ਹੋਣ ਕਰਕੇ ਪਹਿਲਾਂ ਟੋਕਨਾਂ ਦੀ ਵੰਡ ਹੁੰਦੀ ਆ, ਫਿਰ ਪਰਿਵਾਰਾਂ ਆਣ ਕੇ ਉਹ ਸੇਵਾਵਾਂ ਜਿਹੜੀਆਂ ਤੇ ਲੈ ਕੇ ਜਾਂਦੇ ਨੇ ਉਹਦਾ ਜਿਹੜਾ ਵਾ ਉਹਨਾਂ ਤੱਕ ਪਹੁੰਚਦੀਆਂ ਨੇ। ਐਂਬੂਲੈਂਸ ਦੀ ਸੇਵਾ ਜਿਹੜੀ ਸਾਨੂੰ ਗੁਲਸ਼ਨ ਕੁਮਾਰ ਚੈਰੀਟੇਬਲ ਟਰਸਟ ਜੀ ਨੇ ਭੇਜੀ ਸੀ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਹਰ ਜਗ੍ਹਾ ਦੇ ਉੱਤੇ ਐਂਬੂਲੈਂਸਾਂ ਲੈ ਕੇ ਜਾ ਰਹੇ ਹਾਂ। ਇਹਦੇ ਨਾਲ ਇੱਕ ਐਂਬੂਲੈਂਸ ਇਹਦੇ ਨਾਲ ਦੀ ਚੱਲ ਗਈ ਆ ਫੀਲਡ ਵਿੱਚ, ਇਹ ਦੂਜੀ ਐਂਬੂਲੈਂਸ ਵੀ ਤਿਆਰ ਆ ਜਿਹੜੀ ਫੀਲਡ ਵਿੱਚ ਜਾਣੀ ਆ। ਤੇ ਇਹ ਜਿਹੜੀਆਂ ਸੇਵਾਵਾਂ ਵਾ, ਮੈਡੀਕਲ ਸੇਵਾਵਾਂ ਸਾਡੇ ਵੱਲੋਂ ਚੱਲ ਰਹੀਆਂ ਨੇ। ਇਸੇ ਤਰੀਕੇ ਨਾਲ ਫੀਲਡ ਵਿੱਚ ਪਸ਼ੂਆਂ ਦੇ ਜਿਹੜੇ ਆ ਚੈੱਕ ਦੇ ਕੈਂਪ ਲੱਗੇ ਆ, ਉਹ ਵੀ ਸਾਡੇ ਵੱਲੋਂ ਚੱਲ ਰਹੇ ਨੇ। ਰਲ ਮਿਲ ਕੇ ਆਓ ਆਪਾਂ ਹੰਭਲਾ ਮਾਰੀਏ ਤਾਂ ਕਿ ਇਹਨਾਂ ਪਰਿਵਾਰਾਂ ਦੀ ਆਪਾਂ ਸਮੇਂ-ਸਮੇਂ ਤੇ ਬਾਂਹ ਫੜ ਸਕੀਏ, ਕੋਈ ਵੱਡੀ ਬਿਮਾਰੀ ਨਾ ਰੂਪ ਧਾਰੇ, ਆਪਾਂ ਰਲ ਮਿਲ ਕੇ ਇਹਨਾਂ ਦਾ ਸਹਿਯੋਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।